ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਤੇ ਅੱਜ ਚੱਲੇ ਆ ਜੀ ਆਪਾਂ ਬਾਜ਼ਾਰ, ਮਤਲਬ ਬਰਨਾਲੇ ਚੱਲੇ ਆ। ਤੇ ਉੱਥੋਂ ਆਪਾਂ ਥੋੜ੍ਹੀਆਂ ਜਿਹੀਆਂ ਬੱਚਿਆਂ ਦੀਆਂ ਬੁੱਕਸ ਲੈ ਕੇ ਆਉਣੀਆਂ ਸੀ ਤੇ ਪ੍ਰੈਕਟੀਕਲ ਜੀਆਂ ਹੈਗੀਆਂ ਨੇ ਤੇ ਉਹ ਵਾਲੀਆਂ ਲੈ ਕੇ ਆਉਣੀਆਂ ਨੇ। ਤੇ ਨਾਲ ਆਪਾਂ ਚੱਲਾਂਗੇ ਡੀਮਾਰਟ ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ ਤੇ ਨਾਲ ਤੁਸੀਂ ਬਣੇ ਰਹੋ। ਤੇ ਆਪਾਂ ਇਹ ਗਰਮੀ ਵਾਲਾ ਸੂਟ ਸੀ ਸਿਲਾਈ ਕੀਤਾ ਤੇ ਇਹ ਵਾਲਾ ਆਪਾਂ ਪਾਇਆਗਾ ਤੇ ਕਾਟਨ ਦਾ ਕਮੀਜ਼ ਆ ਹਨਾ, ਕਾਟਨ ਦੀ ਸਲਵਾਰ ਹੈ ਤੇ ਬਸ ਇਸ ਤਰ੍ਹਾਂ ਹੈਗਾ ਪ੍ਰਿੰਟ ਇਹਦਾ। ਤੇ ਹੌਲੇ ਜਿਹੇ ਹਨਾ, ਗਰਮੀ ਦੇ ਵਿੱਚ ਠੀਕ ਰਹਿੰਦੇ ਨੇ। ਤੇ ਚਲੋ ਜੀ ਆਪਾਂ ਚੱਲੀਏ ਤੇ ਤੁਹਾਨੂੰ ਵੀ ਆਪਾਂ ਨਾਲ ਲੈ ਕੇ ਚੱਲਦੇ ਹਾਂ ਤੇ ਆਪਾਂ ਕੀ ਕੀ ਸ਼ਾਪਿੰਗ ਕੀਤੀ ਆ ਕੇ ਦਿਖਾਵਾਂਗੇ ਤੁਹਾਨੂੰ ਤੇ ਨਾਲ ਤੁਹਾਨੂੰ ਡੀਮਾਰਟ ਵੀ ਦਿਖਾਵਾਂਗੇ ਆਪਾਂ ਕਿ ਕਿਸ ਤਰ੍ਹਾਂ ਦਾ ਬਰਨਾਲੇ। ਚਲੋ ਜੀ। ਲਓ ਜੀ, ਆਪਾਂ ਬਰਨਾਲੇ ਪਹੁੰਚ ਗਏ ਹਾਂ ਬਾਜ਼ਾਰ ਦੇ ਵਿੱਚ। ਇਹ ਹੈਗਾ ਜੀ ਸਦਰ ਬਾਜ਼ਾਰ ਤੇ ਇੱਥੋਂ ਆਪਾਂ ਥੋੜ੍ਹਾ ਜਿਹਾ ਸਮਾਨ ਲੈਣਾ ਸੀ ਕੁਛ ਤੇ ਇੱਥੇ ਆਪਾਂ ਭਾਂਡਿਆਂ ਵਾਲੀ ਦੁਕਾਨ ਦੇ ਹਨਾ ਅੱਗੇ ਗੱਡੀ ਰੋਕਾਂਗੇ। ਤੇ ਗਰਮੀ ਕਰਕੇ ਹਨਾ ਇੰਨਾ ਰਸ਼ ਨਹੀਂ ਹੁੰਦਾ ਹੁਣ ਬਾਜ਼ਾਰਾਂ ਦੇ ਵਿੱਚ ਕਿਉਂਕਿ ਗਰਮੀ ਬਹੁਤ ਆ। ਲਓ ਜੀ, ਬਰਤਨਾਂ ਵਾਲੀ ਦੁਕਾਨ ਤੋਂ ਆਪਾਂ ਵਾਪਸ ਆ ਗਏ ਹਾਂ। ਇੱਥੇ ਆ ਗਏ ਹਾਂ ਆਪਾਂ ਸਟੇਸ਼ਨਰੀ ਦਾ ਸਮਾਨ ਲੈਣ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਮਿਲ ਗਈਆਂ ਨੇ, ਹੁਣ ਇਹਨਾਂ ਨੇ ਚਾਰਟ ਵਗੈਰਾ ਬਣਾਉਣੇ ਆ ਤੇ ਪ੍ਰੈਕਟੀਕਲ ਵਗੈਰਾ ਹਨਾ ਬਣਾਉਣੀਆਂ ਨੇ। ਵੈਸੇ ਤਾਂ ਆਪਾਂ ਸਟੇਸ਼ਨਰੀ ਦਾ ਜਿਹੜਾ ਸਮਾਨ ਹੈ, ਪੈਨ ਪੈਨਸਲ ਹਨਾ ਜਿਹੜਾ ਵੀ ਹੁੰਦਾ ਉਹ ਆਪਾਂ ਜਦੋਂ ਨੋਟਬੁੱਕਾਂ ਅਤੇ ਬੁੱਕਾਂ ਖਰੀਦਦੇ ਹਾਂ ਉਹਦੇ ਨਾਲ ਹੀ ਲੈ ਜਾਂਦੇ ਹੁੰਦੇ ਹਾਂ। ਹੁਣ ਬਸ ਹੋਲੀਡੇ ਕਰਕੇ ਜਿਹੜਾ ਵੀ ਇਹਨਾਂ ਨੂੰ ਚੀਜ਼ਾਂ ਚਾਹੀਦੀਆਂ ਸੀ ਅਤੇ ਹੋਮਵਰਕ ਕਰਨਾ ਸੀ ਅਤੇ ਉਹੀ ਚੀਜ਼ਾਂ ਆਪਾਂ ਲੈ ਕੇ ਜਾਵਾਂਗੇ, ਚਾਰਟ ਵਗੈਰਾ ਅਤੇ ਥੋੜ੍ਹੀਆਂ ਬਹੁਤੀਆਂ ਹੋਰ ਚੀਜ਼ਾਂ ਸੀ। ਅਤੇ ਇੱਥੇ ਅਸੀਂ ਗੱਲਾਂ ਕਰ ਰਹੇ ਸੀ ਵੀ ਜਿਹੜੇ ਆਪਣੇ ਸਕੂਲ ਦੇ ਅੱਗੇ ਜਦੋਂ ਬੁੱਕਾਂ ਨੋਟਬੁੱਕਾਂ ਦਿੰਦੇ ਹੈਗੇ, ਆਪਣੀਆਂ ਐਡਮਿਸ਼ਨਾਂ ਹੁੰਦੀਆਂ ਨੇ ਨਵੀਆਂ, ਅਤੇ ਉਹਨਾਂ ਦੀਆਂ ਕਾਪੀਆਂ ਦੀ ਡਿਸਕਾਊਂਟ ਦੀ ਗੱਲ ਹੋ ਰਹੀ ਸੀ ਅਤੇ ਵੀ ਉਹ ਡਿਸਕਾਊਂਟ ਤਾਂ ਦਿੰਦੇ ਨਹੀਂ ਗੇ। ਅਤੇ ਇਹ ਕਹਿ ਰਹੇ ਸੀ ਵੀ ਅਸੀਂ 12 ਕਾਪੀਆਂ ਦੇ ਨਾਲ ਵੀ 3 ਕਾਪੀਆਂ ਦਿੰਦੇ ਹੈਗੇ, ਵੀ ਮਤਲਬ ਡਿਸਕਾਊਂਟ 'ਚ ਦਿੰਦੇ ਹਾਂ। ਅਤੇ ਉਹਦੀਆਂ ਗੱਲਾਂ ਬਾਤਾਂ ਕਰ ਰਹੇ ਸੀ, ਬਸ ਬੱਚੇ ਆਪਦਾ ਸਮਾਨ ਲੈ ਰਹੇ ਸੀਗੇ। ਲਓ ਜੀ, ਬੱਚੇ ਇੱਥੇ ਸਮਾਨ ਕਢਾ ਰਹੇ ਸੀ ਆਪਣਾ ਜਿਹੜਾ ਵੀ ਉਹਨਾਂ ਨੇ ਕੁਛ ਲੈਣਾ ਸੀ ਅਤੇ ਮੈਂ ਇੱਥੇ ਇਹਨਾਂ ਨਾਲ ਗੱਲਾਂ ਕਰ ਰਹੀ ਸੀ ਹੈ ਨਾ ਕਾਪੀਆਂ ਬਾਰੇ ਵੀ ਡਿਸਕਾਊਂਟ ਬਾਰੇ ਹੈ ਨਾ, ਵੀ ਕਾਪੀਆਂ ਆਪਾਂ ਜਦੋਂ ਇਕੱਠੀਆਂ ਲੈਂਦੇ ਹਾਂ। ਲਓ ਜੀ, ਉੱਧਰੋਂ ਆਪਾਂ ਆ ਗਏ ਹਾਂ। ਇੱਥੇ ਆਪਾਂ ਜੂਸ ਪੀਣ ਲਈ ਰੁਕ ਗਏ ਸੀਗੇ ਕਿਉਂਕਿ ਇੱਥੇ ਜੂਸ ਬਹੁਤ ਵਧੀਆ ਬਣਾਉਂਦੇ ਹੈਗੇ, ਫਰੂਟ ਜੂਸ। ਫਿਰ ਆਪਾਂ ਅੱਗੇ ਚੱਲਾਂਗੇ।
ਲਓ ਜੀ, ਇੱਥੇ ਆਪਾਂ ਬੁੱਕ ਸ਼ਾਪ ਤੇ ਆ ਗਏ ਆ। ਇੱਥੋਂ ਆਪਾਂ ਪ੍ਰੈਕਟੀਕਲਾਂ ਲੈਣੀਆਂ ਨੇ ਤੇ ਇੱਥੋਂ ਆਪਾਂ ਪ੍ਰੈਕਟੀਕਲਾਂ ਲੈ ਕੇ ਵਾਪਸ ਚੱਲ ਪਏ ਆਂਗੇ। ਤੇ ਧੁੱਪ ਬਹੁਤ ਤੇਜ਼ ਸੀਗੀ, ਗਰਮੀ ਬਹੁਤ ਜ਼ਿਆਦਾ ਸੀਗੀ। ਲਓ ਜੀ, ਇੱਥੇ ਆਪਾਂ ਬਾਜ਼ਾਰ ਦੇ ਵਿੱਚੋਂ ਜਿਹੜਾ ਵੀ ਸਮਾਨ ਲੈਣਾ ਸੀ ਖਰੀਦ ਕੇ ਤੇ ਹੁਣ ਆਪਾਂ ਡੀ ਮਾਰਟ ਵਣੀ ਨੂੰ ਚੱਲ ਪਏ ਆਂਗੇ। ਹਾਂਜੀ, ਆਪਣੇ ਨਾ ਪਿਛਲੀਆਂ ਦੋ ਤਿੰਨ ਵੀਡੀਓ ਤੇ ਕਮੈਂਟ ਆਉਂਦੇ ਰਹਿੰਦੇ ਆ, ਇੱਕ ਭੈਣ ਹਰਜਿੰਦਰ ਕੌਰ, ਤੇ ਉਹ ਮੈਨੂੰ ਪੁੱਛਦੇ ਹੈਗੇ ਵੀ ਤੁਸੀਂ ਕਿਹੜੇ ਪਿੰਡ ਤੋਂ ਆ, ਹਨਾ, ਕਿਹੜਾ ਸ਼ਹਿਰ ਆ ਤੁਹਾਡਾ। ਹਾਂਜੀ ਭੈਣੇ, ਅਸੀਂ ਬਰਨਾਲਾ ਜ਼ਿਲ੍ਹਾ ਤੋਂ ਬਿਲੋਂਗ ਕਰਦੇ ਆਂਗੇ ਤੇ ਬਰਨਾਲੇ ਦੇ ਨਾਲ ਹੀ ਸਾਡਾ ਪਿੰਡ ਹੈ। ਤੇ ਇੱਕ ਉਹ ਆਪਣੇ ਭਾਂਡਿਆਂ ਵਾਲੀ ਜਿਹੜੀ ਅਲਮਾਰੀ ਹੈ ਤੇ ਉਹਦੇ ਬਾਰੇ ਪੁੱਛ ਰਹੇ ਸੀ, ਹਨਾ, ਜਿਹੜੀ ਆਪਾਂ ਪਿਛਲੀ ਵੀਡੀਓ 'ਚ ਦਿਖਾਈ ਸੀ, ਵੀ ਉਹਦਾ ਪ੍ਰਾਈਜ਼ ਦੱਸਿਓ ਕਿੰਨਾ ਹੈ। ਤੇ ਭੈਣੇ, ਉਹਨੂੰ ਸਾਨੂੰ ਖਰੀਦੀ ਨੂੰ 9-10 ਸਾਲ ਹੋ ਗਏ ਨੇ ਤੇ ਉਦੋਂ ਅਸੀਂ ਉਹ 6500 ਦੀ ਲੈਤੀ ਸੀ ਤੇ ਹੁਣ ਸ਼ਾਇਦ ਉਹਨਾਂ ਦਾ ਪ੍ਰਾਈਜ਼ ਆ ਜਿਹੜਾ ਵੱਧ ਗਿਆ ਹੋਵੇ, ਕਿਉਂਕਿ ਸਾਨੂੰ ਖਰੀਦੀ ਨੂੰ, ਹਨਾ, ਕਾਫੀ ਟਾਈਮ ਹੋ ਗਿਆ ਉਹਨੂੰ। ਬਰਨਾਲੇ ਤੋਂ ਹੀ ਖਰੀਦੀ ਸੀ ਭੈਣੇ ਆਪਾਂ। ਤੇ ਉਹ ਰੋਜ਼ ਪੁੱਛਦੇ ਆ, ਹਨਾ, ਕਮੈਂਟ ਕਰਕੇ, ਭੈਣੇ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਤੇ ਲਓ ਜੀ, ਅੱਜ ਆਪਾਂ ਤੁਹਾਡੇ ਕਮੈਂਟ ਦਾ ਰਿਪਲਾਈ ਕਰ ਦਿੱਤਾ। ਲਓ ਜੀ, ਆਪਾਂ ਡੀ ਮਾਰਟ ਪਹੁੰਚ ਗਏ ਆਂਗੇ। ਤੇ ਹਰ ਇੱਕ ਚੀਜ਼ ਮਿਲ ਜਾਂਦੀ ਹੈ ਇੱਥੋਂ ਆਪਾਂ ਨੂੰ, ਬਾਹਲੀਆਂ ਦੁਕਾਨਾਂ ਤੇ, ਹਨਾ, ਭਕਾਈ ਜੀ ਨਹੀਂ ਕਰਨੀ ਪੈਂਦੀ। ਕੋਈ ਵੀ ਚੀਜ਼ ਆਪਾਂ ਲੈਣੀ ਆ, ਹਨਾ, ਇੱਥੋਂ ਇੱਕ ਜਗ੍ਹਾ ਹੀ ਲੈ ਸਕਦੇ ਆਂਗੇ ਤੇ ਬਹੁਤ ਮੌਜ ਹੈਗੀ ਡੀ ਮਾਰਟ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ, ਬੱਚਿਆਂ ਨੂੰ ਛੁੱਟੀਆਂ ਮਿਲ ਗਈਆਂ ਨੇ ਤੇ ਬਸ ਹੁਣ ਉਹਨਾਂ ਦੀ ਭੁੱਖ ਦਾ ਕੋਈ ਟਿਕਾਣਾ ਨਹੀਂ ਰਹਿਣਾ ਤੇ ਬਸ ਸਾਨੂੰ ਭੁੱਖ ਲੱਗੀ ਆ, ਸਾਨੂੰ ਭੁੱਖ ਲੱਗੀ ਆ। ਤੇ ਜ਼ਿਆਦਾ ਆਪਾਂ ਬਸ ਖਾਣ ਪੀਣ ਵਾਲਾ ਸਮਾਨ ਹੀ ਲੈ ਕੇ ਜਾਵਾਂਗੇ ਬੱਚਿਆਂ ਦੀ, ਤੇ ਜੇ ਕੋਈ ਹੋਰ ਵੀ ਚੀਜ਼ ਆਪਾਂ ਨੂੰ ਵਧੀਆ ਲੱਗੀ ਤਾਂ ਆਪਾਂ ਲੈ ਲਾਂਗੇ।
ਲਓ ਜੀ, ਇੱਥੇ ਬਿਸਕੁਟਾਂ ਵਗੈਰਾ ਦੀਆਂ ਹਨਾ ਬਹੁਤ ਵੈਰਾਈਟੀਆਂ ਨੇ ਤੇ ਹੋਰ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਹਨਾ ਬਹੁਤ ਜ਼ਿਆਦਾ ਨੇਗੀਆਂ ਤੇ ਇੱਥੋਂ ਹੀ ਆਪਾਂ ਲੈ ਜਾਂਦੇ ਹੁੰਦੇ ਆ। ਤੇ ਇੱਥੇ ਅਸੀਂ ਬਿਸਕੁਟ ਦੇਖ ਰਹੇ ਸੀ ਵੀ ਕਿਹੜੇ ਲਈਏ ਤੇ ਡਿਸਕਾਊਂਟ ਮਿਲ ਜਾਂਦਾ ਆਪਾਂ ਨੂੰ ਇੱਥੇ ਹਰ ਇੱਕ ਚੀਜ਼ ਤੇ। ਇੱਥੇ ਜੀ ਹੁਣ ਬੱਚਿਆਂ ਦੇ ਜਿਵੇਂ ਖਾਣ ਪੀਣ ਵਾਲੀਆਂ ਚੀਜ਼ਾਂ ਹੋ ਗਈਆਂ, ਘਰ ਦੇ ਆਪਣਾ ਸੌਦੇ ਦਾ ਸਮਾਨ A to Z ਹਨਾ ਚੀਜ਼ਾਂ ਮਿਲ ਜਾਂਦੀਆਂ ਨੇ ਤੇ ਕੱਪੜੇ ਵਗੈਰਾ ਹੁੰਦੇ ਨੇ ਜਿਹੜੇ ਰੈਡੀਮੇਡ ਹਨਾ, ਉਹ ਮਿਲ ਜਾਂਦੇ ਆਪਾਂ ਨੂੰ, ਚਾਦਰਾਂ ਵਗੈਰਾ ਹਨਾ, ਕੁੱਲ ਚੀਜ਼ ਮਿਲ ਜਾਂਦੀ ਹੈ ਇੱਥੋਂ। ਤੇ ਇੱਥੇ ਆ ਕੇ ਬਸ ਐਂ ਜੇ ਨਹੀਂ ਹੁੰਦਾ ਆਪਾਂ ਨੂੰ ਬਾਹਲੀ ਭਕਾਈ ਜੀ ਕਰਨੀ ਪੈਂਦੀ ਹਨਾ ਬਾਜ਼ਾਰ ਦੇ ਵਿੱਚ। ਇਹਦੇ ਵਿੱਚ ਫਲੇਵਰ ਤਾਂ ਇੱਕ ਆਹ ਹੈਗਾ ਵਾ। ਮੈਨੂੰ ਲੱਗਦਾ ਆਹ ਵਾਲਾ ਲੈਣਾ।
ਲਓ ਜੀ, ਉੱਥੇ ਖਾਣ ਪੀਣ ਵਾਲਾ ਸਮਾਨ ਖਰੀਦ ਕੇ ਆਪਾਂ ਲੱਗ ਗਏ ਸੀ ਇੱਥੇ ਕੰਟੇਨਰ ਦੇਖਣ। ਤੇ ਤੁਹਾਨੂੰ ਪਤਾ ਬਸ ਆਪਾਂ ਜਦੋਂ ਬਾਜ਼ਾਰ 'ਚ ਜਾਂਦੇ ਹਾਂ ਤੇ ਭਾਂਡੇ ਤੇ ਕੋਈ ਕੰਟੇਨਰ ਹੈ ਨਾ ਆਪਾਂ ਲਏ ਬਿਨਾਂ ਨਹੀਂ ਰਿਹਾ ਜਾਂਦਾ ਹੁੰਦਾ। ਤੇ ਐਂ ਹੁੰਦਾ ਹੈ ਨਾ ਵੀ ਘਰੇ ਕੋਈ ਚੀਜ਼ ਚਲੋ ਪੈ ਜਾਂਦੀ ਆ, ਆਪਾਂ ਆਏ ਹਾਂ, ਚਲੋ ਲੈ ਜਾਂਦੇ ਇੱਕ ਅੱਧੀ ਚੀਜ਼। ਤੇ ਬੋਤਲਾਂ ਅਸੀਂ ਪਾਣੀ ਵਾਲੀਆਂ, ਬਹੁਤ ਵਰਾਇਟੀ ਹੈ ਇੱਥੇ ਦੇਖਣ ਨੂੰ ਦੇਖੋ। ਤੇ ਟਿਫਨ ਵਗੈਰਾ ਬੱਚਿਆਂ ਦੇ ਹੈ ਨਾ, ਲੰਚ ਬਾਕਸ ਤੇ ਕੁੱਲ ਆਈਟਮ ਮਿਲ ਜਾਂਦੀ ਹੈ ਇੱਥੋਂ, ਕੁੱਲ ਚੀਜ਼ ਮਿਲ ਜਾਂਦੀ ਹੈ ਮਤਲਬ।
ਇਹ ਤਾਂ ਪਤਾ ਹੀ ਹੈ, ਨਿੱਕਾ ਜਿਹਾ ਤਾਂ ਹੁੰਦਾ।
ਆਹ ਕੱਚ ਦੇ ਆ, 90 ਰੁਪਏ ਦਾ ਇੱਕ ਹੈਗਾ ਪੀਸ। ਇਹ ਆਪਣੇ ਫਰਿੱਜ ਚੱਕ ਤੇ ਚੱਲ ਇੱਕ ਪਰ ਉਹ ਹੈਗੇ, ਕੱਚ ਦੀ ਹੈਗੇ। ਆਹ ਵਧੀਆ ਲੱਗਿਆ ਮੈਨੂੰ। ਆਹ ਨੀਚੇ ਵੀ ਹੈਗੇ ਆ ਵੀ ਜੋਤੀ।
ਲਓ ਜੀ, ਇੱਥੇ ਪਰਸ ਵਗੈਰਾ ਹਨਾ, ਬੈਗ ਸਾਰਾ ਕੁਝ ਮਿਲ ਜਾਂਦਾ, ਟੈਚਿੰਗ ਵਗੈਰਾ। ਤੇ ਨਿੱਕੇ ਨਿੱਕੇ ਪਰਸ ਨੇ ਕਿਊਟੀ ਜੀ। ਤੇ ਇੱਧਰ ਕੱਪੜਿਆਂ ਦੀ ਵੈਰਾਈਟੀ ਹੈ, ਰੈਡੀਮੇਡ ਕੱਪੜੇ ਵੱਡੇ ਛੋਟੇ ਹਨਾ, ਬੱਚਿਆਂ ਦੇ, ਜੈਂਟਸ ਸਾਰੇ, ਲੋਅਰ, ਟੀ-ਸ਼ਰਟ ਸਭ ਕੁਝ ਮਿਲ ਜਾਂਦਾ। ਬਾਹਰ ਨਾਲੋਂ ਡੀਮਾਰਟ ਦੇ ਵਿੱਚ ਸਾਡੇ ਅਕੋਰਡਿੰਗ ਜਿਹੜੀਆਂ ਚੀਜ਼ਾਂ ਤੇ ਬਹੁਤ ਸਸਤੀਆਂ ਤੇ ਰੀਜਨੇਬਲ ਪ੍ਰਾਈਸ 'ਚ ਮਿਲ ਜਾਂਦੀਆਂ ਨੇ। ਇੱਥੇ ਆਪਾਂ ਦੇਖ ਰਹੇ ਸੀ ਜੱਗ, ਕੱਚ ਦਾ ਹੈਗਾ ਇਹ, ਤੇ ਮੈਨੂੰ ਵਧੀਆ ਲੱਗਿਆ ਸੀ, ਬਸ ਇਹ ਮੈਂ ਸੋਚ ਰਹੀ ਸੀ ਵੀ ਲੈ ਲਈਏ। ਤੇ ਭਾਂਡੇ ਪਹਿਲਾਂ ਹੀ ਆਪਾਂ ਬਹੁਤ ਇਕੱਠੇ ਕਰ ਰੱਖੇ ਨੇ ਘਰੇ। ਲਓ ਜੀ, ਇੱਥੇ ਆਪਾਂ ਬਿੱਲ ਲਵਾ ਕੇ ਤੇ ਚੱਲੇ ਆ ਬਾਹਰ। ਤੇ ਜ਼ਿਆਦਾਤਰ ਆਪਾਂ ਬਸ ਬੱਚਿਆਂ ਦੇ ਖਾਣ ਪੀਣ ਵਾਲਾ ਹੀ ਸਮਾਨ ਖਰੀਦਿਆ ਇੱਥੋਂ। ਤੇ ਇੱਥੇ ਆਪਾਂ ਗੱਡੀ ਦੀ ਡੱਗੀ ਦੇ ਵਿੱਚ ਰੱਖ ਲਾਂਗੇ ਸਮਾਨ, ਕਿਉਂਕਿ ਜੇ ਆਪਾਂ ਇੱਥੋਂ ਬੈਗ ਲੈਂਦੇ ਹਾਂ, ਉਹਦੇ ਐਕਸਟਰਾ ਪੈਸੇ ਲੈਂਦੇ ਨੇ। ਤੇ ਬਸ ਆਪਾਂ ਗੱਡੀ 'ਤੇ ਆਏ ਸੀ, ਆਪਾਂ ਗੱਡੀ ਦੀ ਡੱਗੀ ਦੇ ਵਿੱਚ ਹੀ ਰੱਖ ਲਾਂਗੇ, ਜਾਂ ਫਿਰ ਆਪਣਾ ਹੈ ਨਾ ਕੋਈ ਪੋਲੀਥੀਨ ਜਾਂ ਆਪਾਂ ਕੋਈ ਬੈਗ ਵਗੈਰਾ ਹੈ ਨਾ ਘਰੋਂ ਲੈ ਕੇ ਆਉਣਾ ਚਾਹੀਦਾ ਇੱਥੇ। ਤੇ ਬਹੁਤ ਰਸ਼ ਰਹਿੰਦਾ ਇੱਥੇ ਜੀ ਸੁਬਾਹ ਸ਼ਾਮ। ਤੇ ਇੱਥੇ ਦਾ ਥੋੜ੍ਹਾ ਟਾਈਮ ਆ ਜਿਹੜਾ 11-12 ਵਜੇ ਦਾ ਹੋ ਰਿਹਾ ਸੀਗਾ, ਤੇ ਥੋੜ੍ਹਾ ਤਾਂ ਕਰਕੇ ਰਸ਼ ਘੱਟ ਸੀਗਾ, ਨਹੀਂ ਤਾਂ ਇੱਥੇ ਗੱਡੀਆਂ ਖੜ੍ਹਾਉਣ ਨੂੰ ਜਗ੍ਹਾ ਨਹੀਂ ਬਚਦੀ ਹੁੰਦੀ ਗੀ।
ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਤੇ ਜੋ ਵੀ ਭੈਣ ਭਰਾ ਨਵੇਂ ਆ ਰਹੇ ਨੇ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਲਓ ਜੀ, ਉੱਥੋਂ ਆਪਾਂ ਵਾਪਸ ਚੱਲ ਪਏ ਹਾਂ ਤੇ ਹੁਣ ਆਪਾਂ ਘਰ ਵੱਲ ਚੱਲਾਂਗੇ ਤੇ ਪਿੰਡ ਵਾਪਸ ਚੱਲਦੇ ਹਾਂ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਜੋ ਵੀ ਆਪਾਂ ਸਮਾਨ ਖਰੀਦਿਆ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।